ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਿਸ਼ਾ ਆ ਕਾਰਕ। ਕਾਰਕ ਕੀ ਹੁੰਦਾ ਹੈ, ਕਿੰਨੀਆਂ ਕਿਸਮਾਂ ਇਹਦੀਆਂ, ਇਹਦੇ ਬਾਰੇ ਅਸੀਂ ਪੂਰਾ ਵਿਸਥਾਰਪੂਰਵਕ ਪੜ੍ਹਾਂਗੇ। ਕਾਰਕ ਦੀ ਜਿਹੜੀ ਵਿਉਂਤਪਤੀ ਆ, ਉਹ ਸੰਸਕ੍ਰਿਤ ਦੇ ਕ੍ਰਿ ਧਾਤੂ ਤੋਂ ਹੋਈ ਹੈ ਅਤੇ ਇਹਦੇ ਪਿੱਛੇ ਜਿਹੜਾ ਅਕ ਪਿਛੇਤਰ ਲੱਗਾ ਆ ਅਤੇ ਉਹਦੇ ਨਾਲ ਕੀ ਹੁੰਦਾ, ਕਾਰਕ ਜਿਹੜਾ ਬਣਿਆ ਆ। ਅਤੇ ਕਾਰਕ ਕੀ ਹੁੰਦਾ ਹੈ? ਕਿਰਿਆ ਨੂੰ ਕਰਨ ਵਾਲੇ ਦਾ ਭਾਵ ਪ੍ਰਗਟ ਕਰਦਾ ਹੈ ਕਾਰਕ ਜਿਹੜਾ ਹੈ। ਪਰਿਭਾਸ਼ਾ ਇਹਦੀ ਕੀ ਹੈ ਕਿ ਵਾਕ ਵਿੱਚ ਨਾਮ ਜਾਂ ਪੜਨਾਮ ਦਾ ਕਿਰਿਆ ਨਾਲ ਜੋ ਸੰਬੰਧ ਹੁੰਦਾ ਹੈ। ਹੁਣ ਨਾਮ ਅਤੇ ਪੜਨਾਮ ਅਸੀਂ ਪੜ੍ਹੇ ਹੋਏ ਆ ਪਹਿਲਾਂ, ਉਹਨਾਂ ਬਾਰੇ ਸਾਨੂੰ ਪੂਰਾ ਡਿਟੇਲ ਦੇ ਵਿੱਚ ਪਤਾ ਹੈ ਕਿ ਨਾਮ ਕੀ ਹੁੰਦਾ, ਪੜਨਾਮ ਕੀ ਹੁੰਦਾ। ਉਹਨਾਂ ਦਾ ਜੋ ਕਿਰਿਆ ਦੇ ਨਾਲ ਸੰਬੰਧ ਹੁੰਦਾ, ਕਿਰਿਆ ਬਾਰੇ ਵੀ ਅਸੀਂ ਪੜ੍ਹਿਆ ਹੈ। ਕਿਰਿਆ ਕੀ ਹੁੰਦੀ ਆ? ਕਿ ਜਿਹੜਾ ਕੰਮ ਕੀਤਾ ਜਾਂਦਾ ਆ ਅਤੇ ਉਹਦਾ ਜੋ ਨਾਮ ਜਾਂ ਪੜਨਾਮ ਦਾ ਕਿਰਿਆ ਨਾਲ ਜੋ ਸੰਬੰਧ ਹੁੰਦਾ ਹੈ, ਉਹਨੂੰ ਕਾਰਕ ਕਿਹਾ ਜਾਂਦਾ ਹੈ। ਅਤੇ ਕਾਰਕ ਦੀ ਜਿਹੜੀ ਪਛਾਣ ਆ, ਉਹ ਕਾਹਦੇ ਨਾਲ ਹੁੰਦੀ ਹੈ? ਜਾਂ ਤਾਂ ਸਥਾਨ, ਮਤਲਬ ਜਗ੍ਹਾ ਨਾਲ ਹੁੰਦੀ ਹੈ, ਜਾਂ ਇਹਦੇ ਕੁਛ ਕਾਰਕੀ ਚਿੰਨ੍ਹ ਹੁੰਦੇ ਆ, ਉਹਨਾਂ ਬਾਰੇ ਵੀ ਅੱਗੇ ਅਸੀਂ ਵਿਸਥਾਰਪੂਰਵਕ ਪੜ੍ਹਾਂਗੇ। ਉਹਦੇ ਨਾਲ ਜਿਹੜੀ ਇਹਦੀ ਪਹਿਚਾਣ ਜਿਹੜੀ ਆ ਹੁੰਦੀ ਆ। ਅਤੇ ਕਾਰਕ ਦੇ ਕਹਿੰਦੇ ਦ੍ਰਿਸ਼ਟੀਕੋਣ ਤੋਂ ਜਿਹੜਾ ਕਾਰਕ ਦਾ, ਸੋਰੀ, ਵਾਕ ਦਾ ਕੇਂਦਰੀ ਬਿੰਦੂ ਜਿਹੜਾ ਹੁੰਦਾ ਆ, ਉਹ ਕੀ ਹੁੰਦਾ? ਕਿਰਿਆ। ਅਤੇ ਹਰ ਜਿਹੜਾ ਨਾਮ ਸ਼ਬਦ ਆ, ਉਹਦਾ ਕੋਈ ਨਾ ਕੋਈ ਕਾਰਕੀ ਸੰਬੰਧ ਜ਼ਰੂਰ ਹੁੰਦਾ ਆ। ਹੁਣ ਅੱਗੇ ਦੇਖਦੇ ਹਾਂ, ਕਾਰਕ ਜਿਹੜੇ ਆ ਅੱਠ ਤਰ੍ਹਾਂ ਦੇ ਹੁੰਦੇ ਆ: ਕਰਤਾ ਕਾਰਕ, ਕਰਮ ਕਾਰਕ, ਕਰਨ ਕਾਰਕ, ਸੰਪਰਦਾਨ ਕਾਰਕ, ਅਪਾਦਾਨ ਕਾਰਕ, ਸੰਬੰਧ ਕਾਰਕ, ਅਧਿਕਰਨ ਕਾਰਕ ਅਤੇ ਸੰਬੋਧਨ ਕਾਰਕ। ਨੰਬਰ 1 ਤੇ ਦੇਖਦੇ ਹਾਂ ਅਸੀਂ ਕਰਤਾ ਕਾਰਕ। ਹੁਣ ਕਰਤਾ ਕੀ ਹੁੰਦਾ ਹੈ? ਕਰਤਾ ਅਸੀਂ ਕਿਰਿਆ ਵਾਲੇ ਵਿੱਚ ਪੜ੍ਹਿਆ ਸੀ ਕਿ ਕਰਤਾ ਜਿਹੜਾ ਹੁੰਦਾ ਆ, ਕੰਮ ਕਰਨ ਵਾਲਾ ਹੁੰਦਾ ਆ। ਹੁਣ ਕਰਤਾ ਕਾਰਕ ਵਿੱਚ ਕੀ ਹੈ ਕਿ ਕਹਿੰਦਾ ਵਾਕ ਵਿੱਚ ਕਿਰਿਆ ਕਰਨ ਵਾਲਾ, ਮਤਲਬ ਕੰਮ ਕਰਨ ਵਾਲਾ ਨਾਮ ਜਾਂ ਪੜਨਾਮ ਹੀ ਕਰਤਾ ਕਾਰਕ ਹੁੰਦਾ ਆ। ਹੁਣ ਇਹਦੀ ਪਛਾਣ ਕੀ ਹੁੰਦੀ ਹੈ ਕਿ ਜਿਹੜਾ ਕਰਤਾ ਆ ਵਾਕ ਦੇ ਵਿੱਚ, ਜਿਹੜਾ ਕਰਤਾ ਕਾਰਕ ਆ, ਉਹਦੇ ਵਿੱਚ ਜਿਹੜਾ ਕਰਤਾ ਆ ਵਾਕ ਦੇ ਸ਼ੁਰੂ ਵਿੱਚ ਹੁੰਦਾ ਆ। ਜਿਹੜੀ ਯਾਦ ਰੱਖਣ ਵਾਲੀ ਚੀਜ਼ ਹੈ ਇਹਦੇ ਵਿੱਚ ਇਹ ਹੈ ਕਿ ਕਰਤਾ ਕਾਰਕ ਜਿਹੜਾ ਹੈ, ਕਹਿੰਦਾ ਉਹਦਾ ਕਾਰਕੀ ਚਿੰਨ੍ਹ ਜਿਹੜਾ ਨੰਨੇ ਲਾਮ ਨੀ ਆ। ਪਰ ਕਈ ਵਾਰੀ ਕਹਿੰਦਾ ਵਾਕ ਦੇ ਵਿੱਚ ਇਹ ਆਉਂਦਾ ਆ, ਕਈ ਵਾਰ ਨਹੀਂ ਆਉਂਦਾ ਹੈਗਾ। ਇਸ ਲਈ ਇਹਦੇ ਵਿੱਚ ਕਨਫਿਊਜ਼ ਨਹੀਂ ਹੋਣਾ ਕਿ ਜੇ ਨਹੀਂ ਨਹੀਂ ਲੱਗਾ ਆ ਤਾਂ ਇਹ ਹੋਰ ਕੋਈ ਕਾਰਕ ਹੋ ਸਕਦਾ ਹੈ। ਅਸੀਂ ਜਿਹੜਾ ਹੈ ਪਹਿਲਾ ਸ਼ਬਦ ਦੇਖਣਾ ਹੈ, ਜੇ ਉਹਦੇ ਵਿੱਚ ਕਰਤਾ ਹੈਗਾ ਆ, ਸਾਨੂੰ ਲੱਗਦਾ ਆ, ਤਾਂ ਉਹ ਕੀ ਹੋਊਗਾ? ਕਰਤਾ ਕਾਰਕ ਹੋਊਗਾ। ਜਿੱਦਾਂ ਹੁਣ ਉਦਾਹਰਨ ਦੇਖਦੇ ਹਾਂ, ਕਹਿੰਦਾ ਕੁਲਜੀਤ ਬਿਮਾਰ ਹੈ। ਹੁਣ ਇਹਦੇ ਵਿੱਚ ਨੇ ਕਿਤੇ ਨਹੀਂ ਲੱਗਾ ਹੈਗਾ ਅਤੇ ਕੁਲਜੀਤ ਕੀ ਆ? ਸਾਨੂੰ ਪਤਾ ਕਿ ਕਰਤਾ ਹੈ। ਕਿ ਜਿਹੜਾ ਨਾਮ ਜਾਂ ਪੜਨਾਂਵ, ਉਹ ਕੀ ਹੁੰਦਾ ਹੈ? ਕਰਤਾ ਹੁੰਦਾ। ਨੰਬਰ 2 ਤੇ ਹੈਗਾ, ਉਹ ਦੁੱਧ ਪੀ ਰਿਹਾ ਹੈ। ਹੁਣ ਉਹ ਕੀ ਆ? ਉਹ ਵੀ ਜਿਹੜਾ ਆ ਹੈਗਾ ਕਰਤਾ। ਨੰਬਰ 3 ਤੇ ਹੈਗਾ, ਬੱਚੇ ਟੀਵੀ ਦੇਖ ਰਹੇ ਹਨ। ਹੁਣ ਬੱਚੇ ਵੀ ਇਹਦੇ ਵਿੱਚ ਕਰਤਾ ਹੈ, ਕਿਉਂਕਿ ਬੱਚੇ ਜਿਹੜੇ ਆ ਕੋਈ ਮਤਲਬ ਟੀਵੀ ਦੇਖਣ ਦਾ ਕਾਰਜ ਕਰ ਰਹੇ ਆ। ਅੱਗੇ ਕਹਿੰਦਾ ਮੈਂ ਅੱਜ ਘਰ ਜਾ ਰਿਹਾ ਹਾਂ। ਮੈਂ ਕੀ ਆ? ਮੈਂ ਮਤਲਬ ਜਿਹੜਾ ਜਾ ਰਿਹਾ ਹੈ ਘਰ, ਅਤੇ ਮੈਂ ਕੀ ਹੋ ਗਿਆ? ਕਰਤਾ। ਇਸ ਲਈ ਇਹ ਸਾਰੇ ਜਿੱਦਾਂ ਕੁਲਜੀਤ, ਉਹ, ਬੱਚੇ, ਮੈਂ, ਇਹ ਸਾਰੇ ਸ਼ਬਦ ਕੀ ਆ? ਕਰਤਾ ਆ।
ਅੱਗੇ ਨੰਬਰ 2 ਤੇ ਦੇਖਦੇ ਆ ਕਰਮ ਕਾਰਕ। ਹੁਣ ਕਰਮ ਕੀ ਹੁੰਦਾ ਆ? ਕਰਮ ਹੁੰਦਾ ਆ ਕਿ ਕੰਮ, ਠੀਕ ਆ। ਤੇ ਇਹਦੀ ਪਰਿਭਾਸ਼ਾ ਕੀ ਆ ਕਿ ਕਹਿੰਦਾ ਜਿਹਦੇ ਉੱਤੇ ਕਰਤਾ, ਮਤਲਬ ਜਾਂ ਨਾਮ ਜਾਂ ਪੜਨਾਮ ਕਹਿ ਸਕਦੇ ਆ ਜਾਂ ਕਰਤਾ ਕਹਿ ਸਕਦੇ ਆ, ਕਰਤਾ ਦੇ ਉੱਤੇ ਜਿਹੜਾ ਕਿਰਿਆ ਦੇ ਉੱਤੇ ਪ੍ਰਭਾਵ ਪਾਉਂਦਾ ਆ, ਉਹਨੂੰ ਕੀ ਕਹਿੰਦੇ ਆ? ਨਾਮ ਦਾ ਕਾਰਕ, ਕਰਨ ਕਾਰਕ ਕਿਹਾ ਜਾਂਦਾ ਆ। ਤੇ ਕਰਨ ਕਾਰਕ ਦੀ ਪਛਾਣ ਕੀ ਆ? ਇਹਦੇ ਵਿੱਚ ਸੰਬੰਧਕ ਨੂੰ ਲੱਗਦਾ ਆ। ਜਿਹੜਾ ਕਰਤਾ ਕਾਰਕ ਸੀਗਾ, ਉਹਦੇ ਵਿੱਚ ਸੰਬੰਧਕ ਨੇ ਲੱਗਦਾ ਸੀ। ਜਿਹੜਾ ਕਰਮ ਕਾਰਕ ਆ, ਉਹਦੇ ਵਿੱਚ ਸੰਬੰਧਕ ਨੂੰ ਲੱਗਦਾ ਆ। ਤੇ ਕਈ ਵਾਰ ਕਹਿੰਦੇ ਪਰ ਨੇ ਸੰਬੰਧਕ ਵੀ ਲੱਗ ਜਾਂਦਾ ਆ। ਹੁਣ ਉਦਾਹਰਨ ਦੇਖਦੇ, ਕਹਿੰਦਾ ਬੱਚੇ ਨੇ ਕਿਤਾਬ ਪੜ੍ਹੀ। ਹੁਣ ਜਿਹੜਾ ਨੇ ਤੋਂ ਬਾਅਦ ਜਿਹੜਾ ਸ਼ਬਦ ਆਊਗਾ, ਉਹ ਕੀ ਹੋਊਗਾ? ਕਰਮ। ਨੰਬਰ 2 ਤੇ ਹੈਗਾ ਕੁੜੀਆਂ ਨੇ ਗਿੱਧਾ ਪਾਇਆ। ਹੁਣ ਨੇ ਤੋਂ ਬਾਅਦ ਕੀ ਆਇਆ? ਗਿੱਧਾ। ਗਿੱਧਾ ਕੀ ਆ? ਕਰਮ। ਮਤਲਬ ਕੁੜੀਆਂ ਨੇ ਜਿਹੜਾ ਕੰਮ ਕੀਤਾ, ਮੰਨ ਲਓ ਗਿੱਧਾ ਪਾਇਆ, ਕੰਮ ਹੀ ਹੋ ਗਿਆ ਇੱਕ। ਨੰਬਰ 3 ਤੇ ਹੈਗਾ ਮਾਂ ਨੇ ਪੁੱਤ ਨੂੰ ਰੋਟੀ ਦਿੱਤੀ। ਹੁਣ ਇਹਦੇ ਵਿੱਚ ਪੁੱਤ ਤੇ ਰੋਟੀ ਕੀ ਆ? ਕਰਮ ਕਾਰਕ ਦੀ ਉਦਾਹਰਨ ਆ। ਕਹਿੰਦਾ ਜੇ ਵਾਕ ਵਿੱਚ ਦੋ ਕਰਮ ਹੋਣ ਤਾਂ ਪ੍ਰਧਾਨ ਕਰਮ ਜਿਹੜਾ ਆ ਕਿਰਿਆ ਤੋਂ ਪਹਿਲਾਂ ਆਉਂਦਾ ਆ ਤੇ ਅਪ੍ਰਧਾਨ ਕਰਮ ਜਿਹੜਾ ਕਿਰਿਆ ਤੋਂ ਪਿੱਛੋਂ ਆਉਂਦਾ। ਉਹ ਤਾਂ ਸਾਨੂੰ ਪਤਾ ਹੀ ਹੈ ਕਿ ਜਿਹੜਾ ਹਮੇਸ਼ਾ ਸ਼ੁਰੂ ਦੇ ਵਿੱਚ ਪ੍ਰਧਾਨ ਕਰਮ ਹੀ ਹੁੰਦਾ ਆ, ਕੋਈ ਕੋਈ ਵਾਕਾਂ 'ਚ ਨਹੀਂ ਹੁੰਦਾ ਹੈਗਾ, ਤੇ ਅਖੀਰ ਦੇ ਵਿੱਚ ਕੀ ਹੁੰਦਾ ਹੈ? ਉਸ ਤੋਂ ਬਾਅਦ ਅਪ੍ਰਧਾਨ ਕਾਰਕ ਹੀ ਹੁੰਦਾ। ਹੁਣ ਨੰਬਰ 3 ਤੇ ਹੈਗਾ ਕਰਨ ਕਾਰਕ। ਕਰਨ ਕਾਰਕ ਕੀ ਹੁੰਦਾ ਹੈ? ਜਿਹੜਾ ਕਿਸੇ ਕੰਮ ਦੇ ਹੋਣ ਦਾ ਢੰਗ ਜਾਂ ਸਾਧਨ ਦੱਸਦਾ ਹੈ, ਉਹਨੂੰ ਕੀ ਕਹਿੰਦੇ ਆ? ਕਰਨ ਕਾਰਕ। ਇਹਦੇ ਜਿਹੜੇ ਪਛਾਣ ਚਿੰਨ੍ਹ ਕੀ ਆ? ਪਿਛੇਤਰ ਈ, ਊ, ਨਾਲ, ਦੁਆਰਾ, ਰਾਹੀਂ, ਥੋਂ ਆਦਿ ਜਿਹੜੇ ਸੰਬੰਧਕ ਦੀ ਵਰਤੋਂ ਹੁੰਦੀ ਆ। ਉਦਾਹਰਨ ਦੇਖਦੇ, ਕਹਿੰਦਾ ਉਹ ਕਾਰ ਰਾਹੀਂ ਦਿੱਲੀ ਗਿਆ। ਹੁਣ ਇਹਦੇ ਵਿੱਚ ਰਾਹੀਂ ਲੱਗਾ ਆ। ਰਾਹੀਂ ਜਿਹੜਾ ਆ, ਉਹ ਕੀ ਆ? ਕਰਨ ਕਾਰਕ ਦਾ ਪਛਾਣ ਚਿੰਨ੍ਹ ਆ। ਨੰਬਰ 2 ਤੇ ਹੈਗਾ ਉਸਨੇ ਚਾਕੂ ਨਾਲ ਸੇਬ ਚੀਰਿਆ। ਇਹਦੇ ਵਿੱਚ ਨਾਲ ਕੀ ਆ? ਕਰਨ ਕਾਰਕ ਦਾ ਪਛਾਣ ਚਿੰਨ੍ਹ ਆ। ਨੰਬਰ 4 ਤੇ ਹੈਗਾ ਸੰਪਰਦਾਨ ਕਾਰਕ। ਹੁਣ ਸੰਪਰਦਾਨ ਦਾ ਮਤਲਬ ਕੀ ਹੁੰਦਾ? ਕਿਸੇ ਨੂੰ ਕੋਈ ਚੀਜ਼ ਦੇਣੀ ਜਾਂ ਭੇਟ ਕਰਨੀ। ਹੁਣ ਇਹਦੀ ਪਰਿਭਾਸ਼ਾ ਕੀ ਆ ਕਿ ਕਹਿੰਦਾ ਸੰਪਰਦਾਨ ਜਿਹੜਾ ਕਹਿੰਦਾ ਉਹ ਕੀ ਹੁੰਦਾ ਆ? ਵਾਕ ਦਾ ਕਰਤਾ ਜਿਸ ਨਾਮ ਜਾਂ ਪੜਨਾਂਵ ਲਈ ਕੋਈ ਕੰਮ ਕਰਦਾ ਆ, ਉਹਨੂੰ ਕੀ ਕਹਿੰਦੇ ਆ? ਸੰਪਰਦਾਨ ਕਾਰਕ। ਸੰਪਰਦਾਨ ਕਾਰਕ ਦੇ ਪਛਾਣ ਚਿੰਨ੍ਹ ਕੀ ਹੈ? ਇਹਦੇ ਵਿੱਚ ਨੂੰ, ਦੇ, ਲਈ, ਵਾਸਤੇ, ਦੀ ਖਾਤਰ ਆਦਿ ਜਿਹੜੇ ਪਛਾਣ ਚਿੰਨ੍ਹ ਆ, ਉਹ ਲੱਗੇ ਜਾਂਦੇ ਆ। ਉਦਾਹਰਨ ਲਈ ਕਹਿੰਦਾ ਉਹ ਬਗੀਚੇ ਨੂੰ ਪਾਣੀ ਦੇ ਰਿਹਾ ਸੀ। ਹੁਣ ਬਗੀਚੇ ਨੂੰ, ਮਤਲਬ ਬਗੀਚੇ ਨੂੰ ਕੁਛ ਉਹ ਭੇਂਟ ਕਰ ਰਿਹਾ ਸੀਗਾ। ਕੀ ਭੇਂਟ ਕਰ ਰਿਹਾ ਸੀ? ਪਾਣੀ। ਹੁਣ ਇਹ ਜਿਹੜੇ ਜਦੋਂ ਅਸੀਂ ਕੋਈ ਚੀਜ਼ ਭੇਂਟ ਕਰਦੇ ਆ, ਉਹ ਕਿਹਦੀ ਆ? ਸੰਪਰਦਾਨ ਕਾਰਕ ਦੀ ਉਦਾਹਰਨ ਆ। ਤੁਸੀਂ ਸਾਡੇ ਲਈ ਕੁਝ ਨਹੀਂ ਕੀਤਾ। ਹੁਣ ਸਾਡੇ ਲਈ, ਲਈ ਜਿਹੜਾ ਆ, ਉਹ ਸੰਪਰਦਾਨ ਕਾਰਕ ਦਾ ਪਛਾਣ ਚਿੰਨ੍ਹ ਆ। ਅੱਗੇ ਮੈਂ ਤੁਹਾਡੇ ਲਈ ਮਠਿਆਈ ਲਿਆਇਆ। ਹੁਣ ਜਿਹੜੀ ਮੈਂ ਆ, ਤੁਹਾਡੇ ਲਈ, ਮਤਲਬ ਕਿਸੇ ਲਈ ਮੈਂ ਕੁਛ ਕੀਤਾ ਆ, ਉਹ ਕੀ ਆ? ਸੰਪਰਦਾਨ ਕਾਰਕ। ਨੰਬਰ 5 ਤੇ ਹੈਗਾ ਅਪਾਦਾਨ ਕਾਰਕ। ਅਪਾਦਾਨ ਕਾਰਕ ਕੀ ਹੁੰਦਾ ਆ? ਕਹਿੰਦਾ ਜਦੋਂ ਅਸੀਂ ਕੀ ਆ, ਕਿਸੇ ਤੋਂ ਕੋਈ ਚੀਜ਼ ਅਲੱਗ ਕਰਦੇ ਆ, ਤਾਂ ਉਹਨੂੰ ਕੀ ਕਹਿੰਦੇ ਆ? ਅਪਾਦਾਨ। ਮਤਲਬ ਆਪਾਂ ਹੁਣ ਅੱਗੇ ਇਹਦੇ ਪਛਾਣ ਚਿੰਨ੍ਹ ਕੀ ਆ? ਓ, ਇੱਥੋਂ, ਥੋਂ ਤੇ ਤੋਂ।
ਉਦਾਹਰਨ ਦੇ ਦੇ, ਕਹਿੰਦਾ ਉਹ ਇੱਥੋਂ ਹੁਣੇ ਗਿਆ ਹੈ। ਅੱਗੇ ਹੈਗਾ, ਸਾਡਾ ਘਰ ਸ਼ਹਿਰ ਤੋਂ 10 ਕਿਲੋਮੀਟਰ ਦੂਰ ਹੈ। ਹੁਣ ਸ਼ਹਿਰ ਤੋਂ ਮਤਲਬ ਅਲੱਗ ਆ, ਅਲੱਗ, ਤੇ ਉਹਦੇ ਲਈ ਅਸੀਂ ਕਿਹੜਾ ਕਾਰਕ ਦੀ ਵਰਤੋਂ ਕਰਦੇ ਹਾਂ? ਅਪਾਦਾਨ ਕਾਰਕ ਦੀ। ਨੰਬਰ ਅੱਗੇ ਹੈਗਾ ਸੰਬੰਧ ਕਾਰਕ। ਨੰਬਰ 6, ਸੰਬੰਧ ਕਾਰਕ। ਸੰਬੰਧ ਕਾਰਕ ਕੀ ਹੁੰਦਾ ਆ? ਜਿਹਦੇ ਵਿੱਚ ਅਸੀਂ ਕੀ ਕਰਦੇ, ਨਾਮ ਜਾਂ ਪੜਨਾਮ ਦਾ ਕਿਸੇ ਹੋਰ ਨਾਮ ਜਾਂ ਪੜਨਾਮ ਨਾਲ ਕਬਜ਼ੇ ਦਾ, ਅਧਿਕਾਰ ਦਾ ਜਾਂ ਮਾਲਕੀ ਦਾ ਸੰਬੰਧ ਹੋਵੇ, ਉਹਨੂੰ ਸੰਬੰਧ ਕਾਰਕ ਕਿਹਾ ਜਾਂਦਾ ਹੈ। ਇਹਦੇ ਪਛਾਣ ਚਿੰਨ੍ਹ ਕੀ ਆ? ਦਾ, ਦੇ, ਦੀ, ਦੀਆਂ, ਦਿਆ ਸੰਬੰਧਕ। ਮਤਲਬ ਇਹਦੇ ਵਿੱਚ ਦਾ, ਦੇ, ਦੀ, ਦਿਆਂ ਜਿਹੜੇ ਸੰਬੰਧਕ ਆ, ਉਹ ਵਰਤੇ ਜਾਂਦੇ ਆ। ਉਦਾਹਰਨ ਦੇਖਦੇ ਹਾਂ, ਉਹ ਮੇਰੇ ਚਾਚੇ ਦਾ ਮੁੰਡਾ ਹੈ। ਹੁਣ ਚਾਚੇ ਦਾ ਇਹਦੇ ਵਿੱਚ ਕੀ ਆ? ਚਾਚੇ ਦਾ ਜਿਹੜਾ ਆ, ਉਹ ਇਹਦੇ ਵਿੱਚ ਕੀ ਆ? ਅਧਿਕਾਰ, ਸੌਰੀ, ਸੰਬੰਧ ਕਾਰਕ ਦਾ ਜਿਹੜੇ ਉਦਾਹਰਣ ਹੈਗੀ ਆ। ਨੰਬਰ 2 ਤੇ ਹੈਗਾ, ਸਾਨੂੰ ਹੱਕ ਦੀ ਕਮਾਈ ਕਰਨੀ ਚਾਹੀਦੀ ਹੈ। ਹੁਣ ਜਿਹੜਾ ਹੱਕ ਆ, ਇਹਦੇ ਵਿੱਚ ਕੀ ਆ? ਸੰਬੰਧ ਕਾਰਕ ਆ। ਦੀ ਜਿਹੜੇ ਆ, ਉਹਦਾ ਪਛਾਣ ਚਿੰਨ੍ਹ ਆ। ਅੱਗੇ ਹੈਗਾ ਅਧਿਕਰਨ ਕਾਰਕ। ਅਧਿਕਰਨ ਕਾਰਕ ਜਿਹੜਾ ਆ, ਅਧਿਕਰਨ ਸ਼ਬਦ ਦਾ ਅਰਥ ਹੁੰਦਾ ਆ ਆਧਾਰ, ਕਿਸੇ ਜਗ੍ਹਾ, ਟਿਕਾਣੇ, ਵਸਤੂ ਆਦਿ ਦੇ ਉੱਤੇ, ਵਿੱਚ ਜਾਂ ਨੇੜੇ ਕੁਛ ਰੱਖਿਆ ਜਾਂ ਪਾਇਆ ਜਾਵੇ ਤਾਂ ਉਹਨੂੰ ਅਧਿਕਰਨ ਕਾਰਕ ਕਿਹਾ ਜਾਂਦਾ ਹੈ। ਪਛਾਣ ਇਹਦੀ ਕੀ ਹੈ? ਏ, ਈ, ਈ, ਥੱਲੇ, ਹੇਠਾਂ, ਕੋਲ, ਪਾਸ, ਅੰਦਰ, ਸਾਹਮਣੇ, ਬਾਹਰ ਜਿਹੜੇ ਇਹਦੇ ਪਛਾਣ ਚਿੰਨ੍ਹ ਆ। ਹੁਣ ਉਦਾਹਰਨ ਦੇਖਦੇ ਹਾਂ। ਕਹਿੰਦਾ ਉਹ ਥੱਲੇ ਚਲਾ ਗਿਆ। ਨੰਬਰ 2 ਤੇ ਹੈਗਾ, ਕਿਤਾਬ ਮੇਜ਼ ਉੱਤੇ ਪਈ ਹੈ। ਮੇਜ਼ ਉੱਪਰ ਮਤਲਬ ਕੋਈ ਚੀਜ਼ ਜਿਹੜੀ ਹੈ ਕਿਸੇ ਚੀਜ਼ ਦੇ ਉੱਤੇ ਰੱਖੀ ਹੋਵੇ, ਉਹ ਕੀ ਕਹਿੰਦਾ? ਅਧਿਕਰਨ ਕਾਰਕ ਦੀ ਉਦਾਹਰਨ ਹੁੰਦੀ ਹੈ। ਨੰਬਰ 3 ਤੇ ਹੈਗਾ, ਉਹ ਆਪਣੇ ਘਰ ਦੇ ਨੇੜੇ ਬੈਠਾ ਹੈ। ਘਰ ਦੇ, ਦੇ ਮਤਲਬ ਹੈਗਾ ਆ ਜਾਂ ਕਿਸੇ ਕੋਈ ਚੀਜ਼ ਦੇ ਅੰਦਰ ਹੋਵੇ, ਬਾਹਰ ਹੋਵੇ ਜਾਂ ਕੋਲ ਹੋਵੇ, ਉਹਦੇ ਲਈ ਆਪਾਂ ਕੀ ਆ? ਅਧਿਕਰਨ ਕਾਰਕ ਦੀ ਵਰਤੋਂ ਕਰਦੇ ਹਾਂ। ਨੰਬਰ 8 ਤੇ ਹੈਗਾ ਸੰਬੋਧਨ ਕਾਰਕ। ਸੰਬੋਧਨ ਕਾਰਕ ਕੀ ਹੁੰਦਾ ਹੈ? ਜਦੋਂ ਅਸੀਂ ਕਿਸੇ ਨੂੰ ਬੁਲਾਉਣ ਲਈ ਜਿਹੜੇ ਸ਼ਬਦ ਵਰਤੇ ਜਾਂਦੇ ਆ ਸੰਬੋਧਨ ਕਰਨ ਲਈ, ਉਹਨੂੰ ਕੀ ਕਹਿੰਦੇ ਹਾਂ ਅਸੀਂ? ਸੰਬੋਧਨ ਕਾਰਕ। ਇਹਦੀ ਪਛਾਣ ਕੀ ਆ? ਮੁੰਡਿਆ, ਓਏ, ਕਾਕਾ, ਕੁੜੀਓ ਆਦਿ ਜਿਹੜੇ ਇਹਦੇ ਵਿੱਚ ਸ਼ਬਦ ਵਿੱਚ ਵਰਤੇ ਜਾਂਦੇ ਆ। ਉਦਾਹਰਨ, ਮੁੰਡਿਆ ਮੇਰੀ ਗੱਲ ਸੁਣ ਕੇ ਜਾ। ਹੁਣ ਮੁੰਡਿਆ ਜਿਹੜਾ ਇਹਦੇ ਵਿੱਚ ਮੁੰਡਿਆ ਉਹਨੂੰ ਸੰਬੋਧਨ ਕਾਰਕ ਨੂੰ ਪ੍ਰਗਟ ਕਰਦਾ। ਨੰਬਰ 2 ਤੇ ਹੈਗਾ, ਕੁੜੀਓ ਇੱਥੇ ਬੈਠ ਕੇ ਰੌਲਾ ਨਾ ਪਾਓ। ਹੁਣ ਕੁੜੀਓ ਕੀ ਆ? ਸੰਬੋਧਨ ਕਾਰਕ ਆ, ਕਿਉਂਕਿ ਕੁੜੀਆਂ ਨੂੰ ਉਹਨਾਂ ਨੇ ਸੰਬੋਧਨ ਕੀਤਾ ਕਿ ਇੱਥੇ ਬਹਿ ਕੇ ਰੌਲਾ ਨਾ ਪਾਓ। ਓਏ ਮੁੰਡਿਆ, ਤੁਸੀਂ ਇੱਥੇ ਕੀ ਕਰ ਰਹੇ ਹੋ? ਹੁਣ ਓਏ ਮੁੰਡਿਆ ਜਿਹੜੀ ਸੰਬੋਧਨ ਕਾਰਕ ਦੀ ਉਦਾਹਰਣ ਹੈ। ਧੰਨਵਾਦ ਸਭ ਦਾ।